ਇਹ ਕਲੌਕ ਟਾਵਰ ਜੀ ਹੈ।
ਦੁਬਈ ਦਾ ਮਸ਼ਹੂਰ।
ਲਓ ਜੀ, ਟਾਈਮ ਵੀ ਦੇਖ ਲਈਏ ਆਪਾਂ ਕਿੰਨੇ ਵੱਜ ਗਏ ਨੇ। ਕਿੰਨੇ ਵਜੇ ਜੀ ਇਹ?
ਪੌਣੇ ਦੋ ਹੋਣ ਵਾਲੇ ਆ।
ਹਾਂ, ਅੱਜ ਤਰੀਕ ਹੈਗੀ ਹੈ ਜੀ
ਅੱਠ।
ਅੱਠ ਤਰੀਕ, ਅੱਠ ਮਾਰਚ ਦੋ ਹਜ਼ਾਰ ਪੱਚੀ।
ਤੀਜਾ ਮਹੀਨਾ ਦੋ। Dubai clock tower ਹੈ।
Dubai clock tower, Dubai clock tower, ਅੱਠ ਹਜ਼ਾਰ
ਅੱਠ ਤਰੀਕ
ਅੱਠ ਤਰੀਕ ਦੋ ਹਜ਼ਾਰ ਪੱਚੀ, ਅੱਠ ਮਾਰਚ ਦੋ ਹਜ਼ਾਰ ਪੱਚੀ, ਦੁਬਈ ਕਲੌਕ ਟਾਵਰ।
ਪੱਚੀ। ਬਹੁਤ ਮਸ਼ਹੂਰ ਆ, ਦੇਰੇ ਚ ਇਹ।
ਹੂੰ ਟਾਈਮ ਹੋ ਗਿਆ ਹੋਊ ਆਪਣਾ, ਕਿੰਨਾ ਟਾਈਮ ਹੋਇਆ?
ਪੌਣੇ ਦੋ ਹੋ ਗਏ।
ਪੌਣੇ ਦੋ ਹੁਣ?
ਹਾਂ, ਦੁਪਹਿਰ ਦੇ,
ਅੱਛਾ, ਪੌਣੇ ਦੋ ਹੋ ਗਏ, ਠੀਕ ਆ ਠੀਕ ਆ, ਓਕੇ। ਕੱਲ੍ਹ ਨੂੰ ਸਾਡੀ ਫਲਾਈਟ ਵੀ ਆ ਅਤੇ ਅੱਜ ਅਸੀਂ ਫਿਰ ਹੁਣ ਪੰਜ ਕੁ ਵਜੇ ਨੂੰ ਘਰੇ ਚਲੇ ਜਾਵਾਂਗੇ।
ਦੁਪਹਿਰ ਵਾਲੇ।
ਤਿਆਰੀ ਵੇਰੀ ਕਰਦੇ ਹਾਂ ਵੀ ਇੰਡੀਆ ਨੂੰ ਜਾਣ ਦੀ, ਵਾਪਸੀ ਸਾਡੀ।